ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? Welcome to vlog. ਸੋ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਪਿੱਛੇ ਤੁਸੀਂ ਦੇਖ ਰਹੇ ਆ ਆਲੂ ਖਿਲਰੇ, ਜਿੱਦਾਂ ਕਿ ਆਪਾਂ ਕੱਲ ਖਾਦ ਲੈ ਆਂਦੀ ਸੀਗੀ, ਆਲੂ ਕਢਾ ਲਏ ਆ। ਕਿਹੜੇ ਆਲੂ ਆ, ਕਦੋਂ ਲਵਾਈ ਕਰਨੀ ਆ ਆਪਾਂ, ਕਿੰਨੀ ਖਾਦ ਪਾਉਣੀ ਇਹਦੇ ਥੱਲੇ, ਸਾਰਾ ਕੁਝ ਦੱਸਾਂਗੇ ਇਸ ਵੀਡੀਓ 'ਚ। ਐਂਡ ਤੱਕ ਵੀਡੀਓ ਦੇਖਿਓ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਆਹ ਆਲੂ ਆ ਜੀ ਮੇਰੇ ਪਿੱਛੇ ਜਿਹੜੇ ਤੁਸੀਂ ਦੇਖ ਰਹੇ ਸੀਗੇ ਹੁਣ, ਪੁਖਰਾਜ ਆਲੂ ਆ, ਜੀ ਥ੍ਰੀ ਮਾਰਕਾ, ਇਹਨੂੰ ਜੀ ਥ੍ਰੀ ਕਹਿੰਦੇ, ਪੁਖਰਾਜ ਕੁਫਰੀ। ਆਲੂ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਕੁਆਲਿਟੀ ਏ ਵਨ ਹੈ ਇਹਦੀ। ਹਰੇਕ ਪਾਸੇ ਆਖਿਆ ਪੂਰੀ ਵਧੀਆ ਤਰੀਕੇ ਦੀ, ਫੋਟ ਵਧੀਆ ਵੱਜੂਗੀ। ਇਹਦੇ ਵਾਸਤੇ ਆਪਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ। ਜੇ ਤੁਸੀਂ ਫੋਟ ਵਧੀਆ ਮਰਾਉਣੀ ਆ, ਤੁਸੀਂ ਇਲੈਕਟ੍ਰੋਨ ਵਰਤ ਸਕਦੇ ਆ ਯੂ ਪੀ ਐਲ ਦਾ, ਵੈਲਡਾਮਾਈਸਿਨ ਵਰਤ ਸਕਦੇ ਆ। ਦੂਜਾ ਤੁਹਾਡੇ ਕੋਲ ਆਪਸ਼ਨ ਆ ਜਾਂਦਾ ਆ, ਜੇ ਤੁਸੀਂ ਬਾਹਲੀ ਅੱਪਰਲੀ ਰੇਂਜ ਆਣੀ ਹੈ ਫਿਰ ਤੁਸੀਂ ਸਿੰਜੈਂਟਾ ਜਾਂ ਬਾਇਰ ਦੇ ਵਰਤ ਸਕਦੇ ਆ ਟ੍ਰੀਟਮੈਂਟ, ਹੈ ਨਾ। ਤੇ ਫਿਲਹਾਲ ਆਪਾਂ ਜਿਹੜਾ ਵਰਤ ਰਹੇ ਹਾਂ, ਆਪਾਂ ਇਲੈਕਟ੍ਰੋਨ ਵਰਤਾਂਗੇ ਯੂ ਪੀ ਐਲ ਦਾ, ਕਿਉਂਕਿ ਉਹਦਾ ਰਿਜ਼ਲਟ ਸੋਹਣਾ ਮਿਲਦਾ ਆ। ਇਹਦੀ ਲਵਾਈ ਜਦੋਂ ਕਰਨੀ ਆ ਉਹ ਵੀ ਤੁਹਾਨੂੰ ਦੱਸਾਂਗੇ, ਸਹੀ ਟਾਈਮ ਕਿੰਨੇ ਦਿਨ ਆਪਾਂ ਆਲੂ ਬੋਰੀ 'ਚ ਪਾ ਕੇ ਰੱਖਣਾ ਛਾਵੇਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਰੱਖੋ, ਡੇਲੀ ਪੋਸਟ ਪਾਵਾਂਗੇ ਆਪਾਂ, ਜਿੱਦਾਂ ਇਹਦਾ ਆਲੂ ਲਾਵਾਂਗੇ, ਜਿੱਦਾਂ ਦਾ ਖਾਦਾ ਪਾਵਾਂਗੇ, ਸਾਰਾ ਕੁਝ ਪੋਸਟ ਪਾਵਾਂਗੇ। ਸੋ ਫਿਲਹਾਲ ਪਿੰਡ ਜਾ ਰਹੇ ਹਾਂ ਆਪਾਂ, ਲੇਬਰ ਆ ਗਏ, ਛਾਂਟੀ ਕਰੂਗੀ, ਫੇਰ ਗੇੜਾ ਵੱਜੂਗਾ, ਨਹੀਂ ਤੇ ਇਹਨਾਂ ਨੂੰ ਦਵਾਈ ਲਿਆ ਕੇ ਦੇ ਦਾਂਗੇ ਆਪਾਂ ਟ੍ਰੀਟਮੈਂਟ ਵਾਲੀ, ਇਹਨਾਂ ਆਪੇ ਸਟੋਰ ਸਪਰੇਅ ਕਰਕੇ ਤੇ ਸੈੱਟ ਕਰ ਦੇਣਗੇ। ਤੇ ਭਰਾਈ ਟਾਈਮ ਤੇ ਆਵਾਂਗੇ, ਲੋਡਿੰਗ ਟਾਈਮ ਤੇ, ਕਿਉਂਕਿ ਖੇਤ ਤਿਆਰ ਕਰਨੇ ਆ ਆਲੂ ਵਾਸਤੇ ਤੇ ਟਰੈਕਟਰ ਵਗਣੇ ਹੁਣ ਲਗਾਤਾਰ, ਫੇਰ ਹੀ ਮਿੱਟੀ ਵਧੀਆ ਬਣੂਗੀ ਤੇ ਆਲੂ ਲਵਾਈ ਵਧੀਆ ਹੋਣੀ ਆ। ਸੋ ਦੇਖਦੇ ਰਹੋ ਵੀਡੀਓ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਖੇਤ ਵੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਤਿਆਰ ਕਰਨੇ ਆ, ਖਾਦਾਂ ਕਿੰਨੀਆਂ ਪਾਉਣੀਆਂ ਥੱਲੇ, ਕਿਹੜੇ ਕਿਹੜੇ ਸੈੱਟ ਪਾਉਣੇ ਆ ਨਾ।